ਉੱਚੇ ਕਰਕੇ ਖਿਲਾਰ।
ਲਓ ਜੀ, ਆਓ ਗਿਆ ਈ, ਆਓ ਗਿਆ ਈ, ਆਓ ਗਿਆ ਈ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਬਲਵੰਡੇ ਵਾਲੀ ਪੁਲੀ ਤੇ ਪਹੁੰਚੇ ਹਾਂ। 15 ਅਗਸਤ ਤਰੀਕ ਹੈ ਅੱਜ ਔਰ ਬਲਵੰਡੇ ਵਾਲੀ ਪੁਲੀ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਪਿਛਲੇ ਲਗਭਗ 2-2.5 ਸਾਲਾਂ ਤੋਂ ਇਹ ਪੁਲ ਦਾ ਕੰਮ ਚੱਲ ਰਿਹਾ ਔਰ ਇਹ ਜਿਹੜੀ ਪੁਲੀ ਆ, ਅੱਜ ਬਾਰਿਸ਼ ਪੈਣ ਦੇ ਨਾਲ ਜਿਹੜੀ ਇਹ ਪੁਲੀ ਆ, ਤੁਸੀਂ ਵੇਖ ਸਕਦੇ ਹੋ ਕਿੱਡਾ ਵੱਡਾ ਜਿਹੜਾ ਇਹਦੇ ਵਿੱਚ ਇਹ ਖੱਡਾ ਪੈ ਚੁੱਕਿਆ ਆ ਔਰ ਇਸ ਦੇ ਥੱਲੇ ਪਾਸੇ ਜਿੰਨੇ ਪੈਪ ਪਾਏ ਸੀਗੇ ਸਾਰੇ ਬੰਦ ਹੋ ਚੁੱਕੇ ਨੇ ਔਰ ਬੰਦ ਹੋਣ ਦੇ ਨਾਲ ਦੀ ਨਾਲ ਜਿਹੜਾ ਆ ਪਾਣੀ ਨੇ ਆਪਣਾ ਰਸਤਾ ਆਪ ਬਣਾ ਲਿਆ। ਸੋ ਮੈਂ ਇਹਦੇ ਵਿੱਚੋਂ ਦੀ ਜਿਹੜਾ ਪਾਣੀ ਲੰਘ ਗਿਆ, ਜਿਹੜੀ ਇਹ ਜ਼ਮੀਨ ਹੈਗੀ ਹੈ ਬਿਲਕੁਲ ਖੋਖਲੀ ਹੋ ਚੁੱਕੀ ਹੈ। ਸਾਡੇ ਨਾਲ ਇੱਥੋਂ ਦੇ ਸਥਾਨਕ ਲੋਕ ਜਿਹੜੇ ਮੌਜੂਦ ਨੇ, ਉਹ ਸਰਦਾਰ ਗੁਰਪ੍ਰੀਤ ਸਿੰਘ ਨੇ ਪਿੰਡ ਨਾਨੋਵਾਲ ਤੋਂ ਔਰ ਸਰਦਾਰ ਜਗਰੂਪ ਸਿੰਘ ਨੇ, ਮਾਹਲ ਸਾਹਿਬ ਨੇ ਸਾਡੇ ਨਾਲ। ਜਗਰੂਪ ਜੀ, ਕੀ ਕਹਿਣਾ ਚਾਹੁੰਦੇ ਹੋ? ਆਪਣੀਆਂ ਵੀ ਗੱਡੀਆਂ ਐ ਨੂੰ ਲੰਘਦੀਆਂ ਆ, ਪਰ ਕਿੱਦਾਂ ਦੀ ਕੰਡੀਸ਼ਨ ਇਸ ਟਾਈਮ ਬਣੀ ਹੋਈ ਹੈ?
ਇਹ ਸਰ ਸਵੇਰ ਦੀ ਆਵਾਜਾਈ ਬੰਦ ਆ 8:30 ਵਜੇ।
ਠੀਕ ਹੈ।
ਤੇ ਫੋਨ ਕਰ ਤੇ ਠੇਕੇਦਾਰ ਨੂੰ ਦੱਸਿਆ, ਪਰ ਹਲੇ ਤੀਕਰ ਕੋਈ ਨਹੀਂ ਆਇਆ। ਤੇ ਇੱਕ ਜੇਸੀਬੀ ਉਹਨਾਂ ਦੀ ਸਵੇਰ ਦੇ ਆਪਣੇ ਬੰਦੇ ਲਿਆ ਕੇ ਸਟਾਰਟ ਕਰਾਉਣ ਦੇ, ਉਹ ਹਲੇ ਤੀਕਰ ਨਹੀਂ ਸਟਾਰਟ ਹੋਈ ਵੀ ਚਲੋ ਰਾਹ ਚੱਲ ਪਏ, ਲੋਕਾਂ ਨੂੰ ਤੰਗੀ ਆਉਣ ਡਈ ਆ, ਪਰ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ।
ਬੜਾ ਵੱਡਾ ਪ੍ਰੋਜੈਕਟ ਹੈ। ਜੇ ਆਪਾਂ ਪ੍ਰੋਜੈਕਟ ਦੀ ਗੱਲ ਕਰੀਏ, 2 ਕਰੋੜ ਤੇ 20 22 ਲੱਖ ਰੁਪਈਆ ਪਾਸ ਹੋਇਆ ਸੀਗਾ।
ਹਾਂਜੀ।
ਕਿੰਨੇ ਕ ਬੰਦੇ ਜਿਹੜੇ ਆ ਹੁਣ ਤੱਕ ਇੱਥੇ ਕੰਮ ਕਰਦੇ ਆ?
ਸਿਰਫ ਤਿੰਨ ਬੰਦੇ ਲੱਗੇ ਆ ਜੀ ਤਕਰੀਬਨ। ਇਹਨਾਂ ਮੈਂ 2-3 ਮਹੀਨੇ ਹੋ ਗਏ, ਤਿੰਨ ਹੀ ਵੇਖੀ ਦੇ ਜਦੋਂ ਲੰਘੀ ਦਾ।
ਅੱਜ ਹੀ ਤਿੰਨ ਆ ਜਾਂ ਦੋਵਾਂ ਮਹੀਨੇ ਦੇ ਤਿੰਨ ਆ ਜਾਂ ਪਰਮਾਨੈਂਟ ਦੋ ਤਿੰਨ ਹੀ?
ਪਰਮਾਨੈਂਟ ਦੋ ਤਿੰਨ ਬੰਦੇ ਹੁੰਦੇ ਆ ਜੀ ਇਹਨਾਂ।
ਠੀਕ ਹੈ।
ਜਦੋਂ ਮਰਜ਼ੀ ਵੇਖ ਲਓ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਕੋਈ ਦੇ ਉਹਨਾਂ ਨੂੰ ਮੁੰਡਿਆਂ ਨੂੰ ਕਹਿਣ ਦੇ ਵੀ ਚਾਲੂ ਉਹਨੂੰ ਹੀ ਮਾੜਾ ਮੋਟਾ ਕਰ ਦੋ, ਪਰ ਉਹ ਆਂਦੇ ਅਜੇ ਕੰਮ ਹੀ ਬੜਾ, ਚਾਲੂ ਕਰ ਨਹੀਂ ਸਕਦੇ ਤੇ ਆਵਾਜਾਈ ਬਿਲਕੁਲ ਬੰਦ ਆ। ਜਿਹਨਾਂ ਨੂੰ ਨਹੀਂ ਪਤਾ ਵਿਚਾਰੇ ਲੰਘਦੇ ਆ, ਕਿਤੇ ਨੁਕਸਾਨ ਹੋਏਗਾ, ਫਾਇਦਾ ਕੀ ਹੈ?
ਕਿਉਂਕਿ ਜਿਹੜੀ ਆ ਮੈਂ ਦੇਖ ਰਿਹਾ ਸੀਗਾ, ਬਹੁਤ ਥੱਲੇ ਤੱਕ ਜਿਹੜੀ ਆ ਖਾਲੀ ਹੋ ਚੁੱਕਾ ਹੈ, ਪਰ ਬੜਾ ਵੱਡਾ ਨੁਕਸਾਨ ਹੋ ਸਕਦਾ ਅਗਰ ਕੋਈ ਵੀ ਛੋਟੀ ਗੱਡੀ ਵੀ ਆ ਗਈ ਤਾਂ ਵੀ ਵਿੱਚ ਫਸ ਸਕਦੀ ਆ।
ਥੱਲੇ ਤੀਕਰ ਖਾਲੀ ਹੋ ਗਿਆ ਸਰ। ਹਾਂਜੀ, ਬਿਲਕੁਲ ਬਿਲਕੁਲ, ਫਸ ਸਕਦੀ, ਫਸ ਸਕਦੀ।
ਸੋ ਮਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਚੱਲ ਰਿਹਾ ਪਰ ਪੁਲੀ ਦਾ ਅਜੇ ਤੱਕ ਕੋਈ ਹੱਲ ਨਹੀਂ ਹੋ ਪਾ ਰਿਹਾ।
ਮੈਂ ਕਿਹਾ ਵੀ ਬੜੀ ਅਫਸੋਸ ਨਾਲ, ਬੜੇ ਦੁਖੀ ਮਨ ਨਾਲ ਕਹਿਣਾ ਪੈਂਦਾ ਕਿ ਮੈਂ ਤਕਰੀਬਨ ਅੱਗੇ ਵੀ ਜਾਂਦਾ, ਮੈਂ ਪਿੰਡ ਵੀ ਗੱਲ ਕੀਤੀ ਸੀ ਵੀ ਐਡਾ ਵੱਡਾ ਪ੍ਰੋਜੈਕਟ ਹੋਏ ਤੇ ਬੰਦੇ ਐਂ ਲਾਏ ਨੇ ਜਿੱਦਾਂ ਕਿਸੇ ਨੇ ਐਵੇਂ ਮਾੜਾ ਜਿਹਾ ਕੋਈ ਕੰਮ ਹੈ, ਬੰਦਾ ਇੱਕ ਦੋ ਬੰਦੇ ਵੇਖੀਦੇ ਨੇ। 2 ਕਰੋੜ 22 ਲੱਖ ਦਾ ਐਡਾ ਵੱਡਾ ਪ੍ਰੋਜੈਕਟ ਹੋਏ ਔਰ ਇਹਨੂੰ ਇਸ ਤਰ੍ਹਾਂ ਕਰ ਰਹੇ ਜਿੱਦਾਂ ਕੋਈ ਮਤਰੇਈ ਮਾਂ ਵਾਲਾ ਹਿਸਾਬ ਇਲਾਕੇ ਦੇ ਨਾਲ ਕਰ ਰਹੇ ਨੇ। ਆ ਮੈਂ ਹੁਣ ਦੇਖ ਰਿਹਾ, ਮੈਂ ਕੁਦਰਤੀ ਕਾਹਨੂੰਵਾਨ ਜਾਣਾ ਸੀ ਤੇ ਵੇਖ ਰਿਹਾ ਵੀ ਸਾਰਾ ਜਿਹੜਾ ਇਹ ਰਸਤਾ ਜਿਹੜਾ ਉਹ ਚ ਤਰੇੜਾਂ ਆ ਗਈਆਂ ਨੇ। ਜਿੱਥੇ ਆਪਾਂ ਦੇਸ਼ ਦੀ ਅੱਜ ਆਜ਼ਾਦੀ ਦਿਵਸ ਦੀਆਂ ਖੁਸ਼ੀਆਂ ਮਨਾ ਰਹੇ ਹਾਂ, ਹੁਣ ਇਹੋ ਜਿਹੇ ਇਲਾਕੇ ਦੇ ਵਿੱਚ ਜਿੱਦਾਂ ਇੱਥੇ ਖਤਰਨਾਕ ਇਹ ਦ੍ਰਿਸ਼ ਹੈ, ਕੋਈ ਇੱਥੇ ਜਾਨੀ ਨੁਕਸਾਨ ਹੋ ਗਿਆ ਤੇ ਬਹੁਤ ਵੱਡਾ ਇਹ ਦੁੱਖ ਦੀ ਗੱਲ ਹੋਏਗੀ। ਔਰ ਜਿਹੜੇ ਸੰਬੰਧਿਤ ਇਲਾਕੇ ਦੇ ਮੋਹਤਬਰ ਨੇ, ਜੋ ਆਮ ਆਦਮੀ ਪਾਰਟੀ ਦੇ ਇੱਥੇ ਇੰਚਾਰਜ ਨੇ, ਉਹਨਾਂ ਵੱਲੋਂ ਮੌਕੇ ਤੇ ਆ ਕੇ ਕਦੀ ਮੇਰੇ ਹਿਸਾਬ ਨਾਲ ਇਹ ਕੀਤਾ ਨੇ। ਐਡਾ ਲੰਮਾ ਪ੍ਰੋਜੈਕਟ ਜਿਸ ਤਰ੍ਹਾਂ ਵੀ ਕੋਈ ਇਹ ਮੁਫਤ ਕਰਾ ਰਹੇ ਨੇ। 2 ਕਰੋੜ 22 ਲੱਖ ਬਹੁਤ ਵੱਡਾ ਖਜ਼ਾਨੇ 'ਚੋਂ ਪੈਸਾ ਜਾਣਾ, ਪਰ ਕਿਸੇ ਵੀ ਇੱਕ ਹੀ ਮੈਂ ਕਹਿੰਦਾ ਵੀ ਇੱਕ ਹੀ ਸੜਕ ਹੈ ਜਿਹੜੀ ਤੁਗਵਾਲ ਤੋਂ ਲੈ ਕੇ ਸ਼ਾਲਿਆਂ ਤੱਕ ਜਿਹੜੀ ਦੋਨਾਂ ਲਿੰਕ ਸੜਕਾਂ ਗੁਰਦਾਸਪੁਰ ਨੂੰ ਜੋੜਦੀ ਹੈ, ਪਰ ਕੋਈ ਭਾਵੇਂ ਵਿਰੋਧੀ ਹੋਣ, ਦੂਸਰੇ ਹੋਣ, ਕਿਸੇ ਨੇ ਇਹ ਨਹੀਂ ਕਿਹਾ ਵੀ ਇੱਕ ਹੀ ਸੜਕ ਇਹਨੂੰ ਸੁਧਾਰ ਕਰ ਦਈਏ। ਔਰ ਇੰਨੇ ਲੰਮੇ ਸਮੇਂ ਤੋਂ ਮੈਂ ਨਾਨੋਵਾਲ ਦੀ ਪੁਲੀ ਜਿਹੜੀ ਉਹਦੀ ਵੀ ਬੜੀ ਖਸਤਾ ਹਾਲਤ ਹੈ। ਜੇ ਉੱਪਰੋਂ ਇੰਦਰ ਦੇਵਤਾ ਹੋਰ ਮਿਹਰਬਾਨ ਹੋ ਗਿਆ ਤੇ ਮੈਨੂੰ ਲੱਗਦਾ ਇਹ ਰਸਤੇ ਬੰਦ ਹੋ ਜਾਣੇ ਨੇ। ਸੋ ਸਰਕਾਰ ਨੂੰ ਛੇਤੀ ਤੋਂ ਛੇਤੀ ਇਹਦਾ ਪ੍ਰਬੰਧ ਕਰਨਾ ਚਾਹੀਦਾ, ਨਹੀਂ ਜਿੰਨਾ ਚਿਰ ਉਹ ਬਣ ਰਿਹਾ ਜਾਂ ਵੱਡੇ ਪੱਧਰ ਤੇ ਲੇਬਰ ਲਾ ਕੇ, ਇਹ ਤੇ ਇਸ ਤਰ੍ਹਾਂ ਕਰ ਰਹੇ ਜਿੱਦਾਂ ਕਿਸੇ ਦੇ ਕਮਰੇ ਤੇ ਲੈਂਟਰ ਪੈ ਰਿਹਾ, ਦੋ ਬੰਦੇ ਠੱਕ ਠੱਕ ਕਰੀ ਜਾਂਦੇ ਨੇ, ਕਦੀ ਇੱਥੇ ਬੰਦਾ ਨਹੀਂ ਕੋਈ ਵੇਖਿਆ। ਇਹਨੂੰ ਮਤਲਬ ਉਸ ਤਰ੍ਹਾਂ ਬਣਾ ਹੀ ਰਹੇ ਨੇ ਜਿਸ ਤਰ੍ਹਾਂ ਇਹਨੂੰ ਹਾਈਵੇ ਦੇ ਉੱਤੇ ਜਾਂ ਇੱਕ ਮੇਨ ਸੜਕ ਦੇ ਉੱਤੇ, ਕਿਉਂਕਿ ਗੁਰਦਾਸਪੁਰ ਨੂੰ ਸਾਰਾ ਇਲਾਕਾ ਪੈਂਦਾ ਔਰ ਵੋਟਾਂ ਵਾਲੀ ਇਹਨਾਂ ਨੇ ਡੱਡੂਆਂ ਵਾਂਗੂ ਸਾਰਿਆਂ ਨੇ ਨਿਕਲ ਆਉਣਾ। ਤੇ ਹੁਣ ਕੋਈ ਜਿਹੜਾ ਮੁਸੀਬਤ ਦਾ ਟਾਈਮ ਹੈ ਤੇ ਲੋਕਾਂ ਦੀਆਂ ਫਸਲਾਂ ਡੁੱਬ ਰਹੀਆਂ ਨੇ, ਘੱਟੋ ਘੱਟ ਕੱਲ੍ਹ ਨੂੰ ਕੋਈ ਮੁਸੀਬਤ ਪੈਂਦੀ ਹੈ ਤੇ ਰਸਤੇ ਹੀ ਕਦੋਂ ਬੰਦ ਹੋ ਗਏ ਇੱਕ ਦੂਜੇ ਵੱਲ ਜਾਣ ਦਾ, ਤੇ ਇੱਕ ਬਹੁਤ ਮਾੜੀ ਗੱਲ ਹੈ। ਸੋ ਸਰਕਾਰ ਨੂੰ ਫੌਰਨ ਤੌਰ ਤੇ ਇੱਥੇ ਮਹਿਕਮਾ ਨੇ, ਕਨਾਲ ਮਹਿਕਮਾ ਇਰੀਗੇਸ਼ਨ ਨੇ, PWD ਹੈ, ਸੜਕਾਂ ਦੇ ਮਹਿਕਮੇ ਨੇ, ਦੂਸਰੇ ਨੇ, ਉਹ ਆ ਕੇ ਇਹਦਾ ਫੌਰਨ ਤੌਰ ਤੇ ਇਹਦਾ ਜਲਦੀ ਤੋਂ ਜਲਦੀ ਨਿਪਟਾਰਾ ਕਰਨ, ਜਾਂਦੇ ਟੈਂਪਰੇਰੀ ਇੱਥੇ ਮਿੱਟੀ ਪਾ ਕੇ ਕਰੇਨਾਂ ਦੇ ਨਾਲ ਇਹਦਾ ਪ੍ਰਬੰਧ ਕਰਨ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ ਸਕੇ।
ਹੈਵੀ ਵਹੀਕਲ ਤਾਂ ਛੱਡੋ, ਛੋਟੀਆਂ ਗੱਡੀਆਂ ਲੰਘ ਸਕਦੀਆਂ ਤੁਹਾਡੇ ਹਿਸਾਬ ਦੇ ਨਾਲ?
ਨਾ, ਬਿਲਕੁਲ ਉਹ ਲੰਘਾਉਣੀਆਂ ਨਹੀਂ ਚਾਹੀਦੀਆਂ, ਇਹਦਾ ਨੁਕਸਾਨ ਹੁੰਦਾ ਡਰ ਹੈ। ਮੈਂ ਤਾਂ ਕਹਿੰਦਾ ਵੀ ਇਹਦੇ ਚਾਰ ਦੋਨੋਂ ਪਾਸੇ ਇਹਨੂੰ ਬੰਦ ਕਰ ਦੇਣਾ ਚਾਹੀਦਾ ਤਾਂ ਕਿ ਅਸੀਂ ਉੱਤੋਂ ਦੀ ਵਲ ਪਾ ਕੇ ਜਾ ਸਕਦੇ ਹਾਂ, ਪਰ ਸਾਡਾ ਕੋਈ ਸੱਜਣ, ਸਾਡਾ ਕੋਈ ਦੋਸਤ ਇਸ ਹਾਦਸੇ ਦੇ ਵਿੱਚ ਕੋਈ ਜਾਨ ਗਵਾ ਲੇ, ਉਹ ਬਹੁਤ ਮਾੜਾ ਹੋਏਗਾ। ਸੋ
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾਵੇ, ਗੱਡੀਆਂ ਪਿੱਛੇ ਲੱਗੀਆਂ ਔਰ ਬੱਚੇ ਪੈਦਲ ਚੱਲ ਕੇ ਆ ਰਹੇ ਨੇ ਲੋਕਾਂ ਦੇ, ਔਰ ਵੇਖਣ ਵਾਸਤੇ ਇੱਕ ਵਾਰੀ ਕੈਮਰਾ ਸਾਰੇ ਪਾਸੇ ਘੁਮਾ ਦੇਣਾ ਚਾਹੀਦਾ ਕਿ ਕਿੰਨਾ ਹਜੂਮ ਜਿਹੜਾ ਲੋਕਾਂ ਦਾ ਇੱਥੇ ਇਕੱਠੇ ਹੋਏ ਨੇ, ਇਕੱਤਰ ਹੋਏ ਨੇ ਲੋਕ। ਮੋਟਰਸਾਈਕਲ ਵੀ ਜਿਹੜਾ ਲੰਘ ਰਿਹਾ ਔਰ ਇਹ ਵੀ ਬੜਾ ਰਿਸਕ ਦੇ ਨਾਲ ਲੰਘ ਰਿਹਾ, ਉਹ ਵੀ ਕਿਸੇ ਨੂੰ ਨਹੀਂ ਪਤਾ। ਅੱਜ ਜਿੱਥੇ ਮੈਂ ਖਲੋਤਾ ਹੋਇਆ ਹਾਂ ਇਸ ਟਾਈਮ, ਔਰ ਇਹ ਅੰਦਰ ਤੱਕ ਜਿਹੜਾ ਖਾਲੀ ਹੋ ਚੁੱਕਾ ਹੈ। ਕੈਮਰੇ 'ਚ ਸ਼ਾਇਦ ਉਸ ਚੀਜ਼ ਨਾ ਆਵੇ ਕਿਉਂਕਿ ਅੰਦਰਲੇ ਪਾਸੇ ਹਨੇਰਾ ਜਿਹਾ ਜਾਪਦਾ ਆ ਔਰ ਬੜਾ ਡੂੰਘਾ, ਤੁਸੀਂ ਆਵਾਜ਼ ਵੀ ਦੇਖ ਸਕਦੇ ਹੋ, ਵਾਇਲੈਂਟ ਦੇ ਨਾਲ ਆ ਰਹੀ ਹੈ, ਬਹੁਤ ਡੂੰਘਾ ਹੈ, ਘੱਟੋ ਘੱਟ 8 ਤੋਂ 9 ਫੁੱਟ ਜਿਹੜਾ ਗਾਂਹ ਤੱਕ ਚੱਲ ਚੁੱਕਾ ਆ। ਜਿਹੜੀ ਇਸ ਦੀ ਡੂੰਘਾਈ ਆ, ਇੱਥੋਂ ਤੱਕ ਅੰਦਰੋਂ ਖਾਲੀ ਹੋ ਚੁੱਕਿਆ ਹੈ, ਬਹੁਤ ਵੱਡਾ ਨੁਕਸਾਨ। ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਆਪਾਂ ਉੱਤੇ ਲੇਬਰ ਲੱਗੀ ਦਿਖਾਉਣੀ ਆ। ਸਿਰਫ ਦੋ ਬੰਦੇ ਜਿਹੜੇ ਆ ਕੰਮ ਕਰ ਰਹੇ ਉੱਪਰ ਦੀ ਸਾਈਡ, ਐਡਾ ਵੱਡਾ ਪ੍ਰੋਜੈਕਟ ਲੱਗਾ ਹੋਵੇ। ਔਰ ਨਾਗਰਾ ਸਾਹਿਬ ਗੱਲ ਕਰ ਰਹੇ, ਠੇਕੇਦਾਰ ਸਾਹਿਬ। ਸਰ, ਭੈਣੀ ਮੀਆਂ ਖਾਂ ਤੋਂ ਗੱਲ ਕਰ ਰਿਹਾ, ਸੁੱਖ ਨਾਨਵਾਲੀਆ, ਪ੍ਰੈਸ ਰਿਪੋਰਟਰ Punjab Di Awaz ਤੋਂ। ਜਨਾਬ, ਆਹ ਪੁਲੀ ਦਾ ਠੇਕਾ ਤੁਹਾਡੇ ਕੋਲ ਹੀ ਹੈ ਜੀ? ਜਨਾਬ, ਇੱਧਰਲੀ ਸਾਈਡ ਜੇ ਆਪਾਂ ਗੱਲ ਕਰੀਏ ਤੇ ਪਾਈਪਾਂ ਵੀ ਬਿਲਕੁਲ ਜ਼ਮੀਨ ਪਾਟ ਗਈ ਉੱਥੋਂ ਤੇ ਖਾਲੀ ਸਕੂਟਰ ਵੀ ਨਹੀਂ ਲੰਘਣ ਡਿਆ ਹੁਣ।
ਕਰਨ ਦੇ ਬੰਦੇ ਲੱਗੇ ਲਾਏ ਆ ਕਰਨ ਵਾਸਤੇ।
ਭਾਜੀ, ਪਿਛਲੇ 6 ਮਹੀਨਿਆਂ ਤੋਂ ਦੇਖ ਰਹੇ ਆ ਲੋਕ, ਰਾਹਗੀਰਾਂ ਕੋਲ ਸਾਰਿਆਂ ਕੋਲ ਸਵਾਲ ਕੀਤੇ ਆ, ਦੋਵਾਂ ਬੰਦਿਆਂ ਤੋਂ ਕਦੀ ਵੱਧ ਬੰਦੇ ਵੇਖੇ ਨਹੀਂ ਕਦੀ ਕਿਸੇ ਨੇ ਇੱਥੇ। ਇੰਨੀ ਸਲੋ ਕਿਉਂ ਕੰਮ ਚੱਲ ਰਿਹਾ ਹੈਗਾ?
ਕਿੱਥੇ ਸਲੋ ਚੱਲਿਆ, ਦੱਸੋ ਜੀ, ਕਿੱਦਾਂ ਕੰਮ ਬੰਦ ਹੋਇਆ, ਤੁਸੀਂ ਦੱਸੋ ਮੈਨੂੰ।
ਅਸੀਂ ਰੋਜ਼ ਹੀ ਵੇਖਦੇ ਹਾਂ, ਅੱਜ ਵੀ ਬੰਦੇ ਦੋ ਲੱਗੇ ਆ।
ਉਹ ਸਰਕਾਰ ਵੱਲੋਂ ਪੈਸੇ ਵੀ ਨਹੀਂ ਆ ਰਹੇ ਨਾ।
ਹਾਂਜੀ?
ਪੇਮੈਂਟ ਵੀ ਨਹੀਂ ਆ ਰਹੀ ਸਰਕਾਰ ਵੱਲੋਂ।
ਸਰਕਾਰ ਵੱਲੋਂ ਪੇਮੈਂਟ ਕਿਉਂ ਨਹੀਂ ਆ ਰਹੀ ਤੁਹਾਨੂੰ ਜੀ?
ਦੇਖ ਲਓ, ਮੈਨੂੰ ਨਾ ਪੁੱਛੋ।
ਡਿਪਾਰਟਮੈਂਟ ਨੂੰ ਪੁੱਛੋ, ਗੱਲ ਨਹੀਂ ਦੇ ਰਹੇ ਪੈਸੇ।
ਕਿੰਨੀ ਪੇਮੈਂਟ ਹੁਣ ਤੱਕ ਮਿਲ ਚੁੱਕੀ ਤੁਹਾਨੂੰ?
ਮੈਨੂੰ ਮਿਲਿਆ ਜੀ ਅਜੇ ਕਹਿੰਦਾ 1 ਕਰੋੜ ਰੁਪਈਆ।
ਤੇ ਠੇਕਾ ਕਿੰਨੇ ਦਾ ਜੀ ਇਹਦਾ?
2 ਕਰੋੜ ਦਾ, 2.5 ਕਰੋੜ ਦਾ।
2.5 ਕਰੋੜ ਰੁਪਏ ਦਾ ਠੇਕਾ ਜੀ ਇਹਦਾ?
ਹਾਂਜੀ, ਪੁਲ ਸਾਰਾ ਬਣ ਗਿਆ ਵਾ।
ਠੀਕ ਆ, ਪੁਲ ਤੇ ਥੋੜਾ ਹੀ ਸਮਾਂ ਕੰਮ ਜਿਹੜਾ ਲਗਭਗ ਰਹਿ ਗਿਆ, ਕੋਈ ਲਗਭਗ 30%।
ਬਸ ਉਹ ਬਣ ਗਿਆ ਜੀ, ਬਸ ਅਪਰੋਚਾਂ ਬਣਾਉਣੀਆਂ ਰਹਿ ਗਈਆਂ, ਬਣ ਗਿਆ ਸਾਰਾ।
ਠੀਕ ਹੈ, ਕਿੰਨੇ ਕੁ ਸਮੇਂ ਤੱਕ ਇਹ ਜਿਹੜਾ ਤਿਆਰ ਹੋ ਸਕਦਾ ਹੁਣ?
ਬਸ ਉਸ ਤੋਂ ਬਾਅਦ ਜੇ ਬਾਰਿਸ਼ਾਂ ਨਾ ਪਈਆਂ ਤੇ ਆਪਣਾ 10 ਦਿਨਾਂ 'ਚ ਕੰਮ ਖਤਮ ਆਪਣਾ।
ਤੇ ਜਿਹੜੀ ਤੁਹਾਡੀ ਹੈ ਜੀਸੀਬੀ, ਇਹ ਨਾ ਕੋਈ ਦਾ ਸਲਫ ਆ ਨਾ ਕੁਛ। ਇੱਥੇ ਜੀਸੀਬੀ ਆਪਰੇਟਰ ਸੱਦੇ ਸੀ ਕਿ ਚਲੋ ਤੁਸੀਂ ਤਾਂ ਨਹੀਂ ਆਉਣਾ ਤੇ ਚਲੋ ਲੋਕ ਆਪ ਮੁਹਾਰੇ ਕੰਮ ਕਰਨਾ ਚਾਹੁੰਦੇ ਸੀਗੇ, ਪਰ ਉਹ ਸਟਾਰਟ ਹੀ ਨਹੀਂ ਹੋ ਰਹੀ।
ਨਹੀਂ ਨਹੀਂ, ਕੋਈ ਬੰਦੇ ਬੰਦੇ ਉੱਥੇ ਲੱਗੇ ਆ, ਕਰਾਉਣ ਲੱਗੇ ਆ, ਆਪਕੋ ਕਰਾ ਲੈਂਦੇ।
ਬਿਲਕੁਲ ਜੀ, ਨਹੀਂ, ਗਲਤ ਗੱਲ ਹੈ। ਤੇ ਇੱਥੇ ਸਿਰਫ ਦੋ ਬੰਦੇ ਆ, ਉਹ ਵੀ ਵੈਲਡਿੰਗ ਕਰਨ ਡਿਆ ਇੱਕ, ਤੇ ਇੱਕ ਭਾ ਪਲੇਟਾਂ ਲਾ ਰਿਹਾ ਇੱਥੇ, ਫਰਮੇ ਭਰ ਰਿਹਾ।
ਭਰਾ ਜੀ, ਮੁੰਸ਼ੀ ਇੱਥੇ ਹੀ ਸਾਡਾ।
ਨਹੀਂ ਭਾਜੀ, ਗਰਾਊਂਡ ਤੇ ਕੋਈ ਮੁੰਸ਼ੀ ਨਹੀਂ ਹੈਗਾ ਇੱਥੇ, ਸਿਰਫ ਦੋ ਲੇਬਰ ਵਾਲੇ ਬੰਦੇ ਆ, ਉਹ ਵੀ ਸਿਰਫ ਇੱਕ ਜਾਲ ਬੰਨਣ ਡਿਆ ਜੇ ਤੇ ਇੱਕ ਪਲੇਟਾਂ ਲਗਾ ਰਿਹਾ ਜੇ ਸਾਈਡ ਉੱਪਰ ਜਿਹੜੀ ਸਾਈਡ ਨੂੰ।
ਨਹੀਂ ਨਹੀਂ, ਹੈਗਾ ਮੁੰਸ਼ੀ ਉੱਥੇ ਹੀ ਆ, ਉਹ ਕਰਾਉਣ ਲੱਗਾ ਕੰਮ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਇਸ ਸੰਬੰਧ 'ਚ?
ਮੈਂ ਕੀ ਸਰਕਾਰ ਨੂੰ ਕਹਿਣਾ ਸੀ, ਕੰਮ ਕਰਾਉਂਦੇ ਵਧੀਆ ਕਰਾਉਂਦੇ ਕੰਮ, ਬਸ ਪੇਮੈਂਟ ਟਾਈਮ ਤੇ ਦੇਈ ਜਾਣਾ ਆਪਣਾ ਕੰਮ, ਉਹ ਇੱਥੋਂ ਕੁਛ ਵੀ ਨਾ ਹੋ ਜਾਏਗਾ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ।
ਓਕੇ। ਠੇਕੇਦਾਰ ਦਾ ਕਹਿਣਾ ਹੈ ਕਿ 2.5 ਕਰੋੜ ਰੁਪਏ ਦਾ ਪੁਲ ਦਾ ਪ੍ਰੋਜੈਕਟ ਸੀਗਾ, ਜਿਹਦੇ ਵਿੱਚੋਂ ਸਿਰਫ ਮੈਨੂੰ 1 ਕਰੋੜ ਰੁਪਈਆ ਮਿਲਿਆ ਹੁਣ ਤੱਕ। ਪਰ ਜਿਸ ਤਰੀਕੇ ਨਾਲ ਕਹਿੰਦਾ ਮੈਂ ਕੰਮ ਕਰ ਚੁੱਕਿਆ, ਮੈਂ 80% ਕੰਮ ਕਰ ਦਿੱਤਾ ਹੈ, ਪਰ ਪੇਮੈਂਟ ਨਹੀਂ ਮਿਲ ਰਹੀ, ਇਸ ਕਰਕੇ ਕੰਮ ਜਿਹੜਾ ਬਹੁਤ ਸਲੋ ਕਰ ਰਿਹਾ। ਉਹ ਸਗੋਂ ਉਲਟਾ ਸਾਨੂੰ ਕਹਿ ਰਿਹਾ ਕਿ ਤੁਸੀਂ ਸਾਡੇ ਮਹਿਕਮੇ ਨੂੰ ਕਹੋ, PWD ਮਹਿਕਮੇ ਨੂੰ ਕਹੋ ਜਾਂ ਜਿਨ੍ਹਾਂ ਨੇ ਠੇਕੇ ਦੇ ਪੈਸੇ ਦੇਣੇ ਉਹਨਾਂ ਨੂੰ ਕਹੋ ਕਿ ਜਿਹੜੇ ਆ ਕਿ ਪੈਸੇ ਦਿੱਤੇ ਜਾਣ ਤੇ ਜਿਹੜਾ ਕੰਮ ਇਹਨੂੰ ਮੁਕੰਮਲ ਕੀਤਾ ਜਾਵੇ। ਸੋ ਤੁਸੀਂ ਹਾਲਤ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਉੱਪਰਲੀ ਸਾਈਡ ਤੋਂ ਵੀ ਇਸ ਨੂੰ ਦਿਖਾ ਦਿੱਤਾ ਜਾਵੇ, ਕਿਉਂਕਿ ਕੰਡੀਸ਼ਨ ਦੇਖੋ, ਕਿਹੜੇ ਕਿਹੜੇ ਵੱਡੇ ਖੱਡੇ ਪੈ ਚੁੱਕੇ ਨੇ। ਇਹ ਖੱਡੇ ਲਗਭਗ 7-8 ਫੁੱਟ ਜਿਹੜੇ ਡੂੰਘੇ ਅੰਦਰ ਤੱਕ ਚਲ ਗਏ ਨੇ। ਸੋ ਬਹੁਤ ਨੁਕਸਾਨ ਹੋ ਸਕਦਾ ਜਿੱਲੇ ਗੱਡੀਆਂ ਲੰਘਦੀਆਂ। ਤੁਸੀਂ ਸਿਰਫ ਦੋ ਬੰਦੇ, ਐਡੇ ਵੱਡੇ ਪ੍ਰੋਜੈਕਟ ਤੇ ਪੁਲੀ ਦਾ ਕੰਮ ਹੋ ਰਿਹਾ ਹੋਏ, ਕਿਉਂਕਿ ਉਹ ਛੋਟਾ ਹਾਥੀ ਲੰਘਿਆ, ਤੁਸੀਂ ਦੇਖ ਰਹੇ ਹੋ, ਸਵਾਰੀਆਂ ਸਾਰੀਆਂ ਉਤਾਰ ਕੇ ਫੇਰ ਕੱਲਾ ਖਾਲੀ ਛੋਟਾ ਹਾਥੀ ਲੰਘਿਆ। ਅਗਰ ਮੈਨੂੰ ਉਮੀਦ ਸੀ ਕਿ ਜੇ ਸਵਾਰੀਆਂ ਸਮੇਤ ਲੰਘਦਾ ਤੇ ਉਹ ਉਸ ਖੱਡੇ ਦੇ ਵਿੱਚ ਫਸ ਜਾਣਾ ਸੀਗਾ। ਔਰ ਵੈਲਡਿੰਗ ਕਰ ਰਹੇ ਨੇ ਭਾਜੀ ਹੁਣੀ, ਸਿਰਫ ਔਰ ਸਿਰਫ ਦੋ ਬੰਦੇ। ਕਿ 2 ਕਰੋੜ 20 ਲੱਖ ਦਾ ਪ੍ਰੋਜੈਕਟ ਹੋਵੇ ਤੇ ਸਿਰਫ ਦੋ ਬੰਦੇ ਕੰਮ ਕਰਨ, ਬੜਾ ਹੈਰਾਨੀਜਨਕ ਜਿਹੜਾ ਇਹ ਕੰਮ ਆ। ਅੱਜ ਦਿਨ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਵੇਖਿਆ। ਕਿਉਂ ਮਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ ਕਿ ਦੋ ਬੰਦੇ ਲੱਗੇ ਆ?
ਮੈਂ ਕਹਿੰਦਾ ਵੀ ਉਹ ਤੁਸੀਂ ਦੇਖੋ ਵੀ ਅਜੇ ਤੇ ਪੰਪ ਡੈਮ ਤੋਂ ਜਿਸ ਤਰ੍ਹਾਂ ਪਾਣੀ ਛੱਡ ਰਹੇ ਨੇ, ਜੇ ਪਾਣੀ ਛੱਡਦੇ ਸਭ ਕੁਝ ਹੀ ਥੱਲਿਓਂ ਰੁੱਟ ਜਾਣਾ, ਲਿੰਕ ਹੀ ਟੁੱਟ ਜਾਣਾ ਸੀ। ਤਾਂ ਉਹ ਜਿਹੜੀ ਜੀਸੀਬੀ ਠੇਕੇਦਾਰ ਦੀ ਖੜੀ, ਉਹ ਚ ਕਹਿੰਦੇ ਤੇਲ ਹੀ ਨਹੀਂ, ਸਟਾਰਟ ਨਹੀਂ ਹੋ ਰਹੀ। ਭਾਈ ਸਾਹਿਬ ਕਹਿ ਰਹੇ ਅਸੀਂ ਕਹਿੰਦੇ ਆਪਣੇ ਲੈਵਲ ਤੇ ਅਸੀਂ ਮਿੱਟੀ ਮੁੱਟੀ ਕੋਈ ਸਵਾਰੀ ਕਰਦੇ ਤਾਂ ਕਿ ਮੈਂ ਕਹਿੰਦਾ ਵੀ ਸਕੂਟਰੀ ਵਾਲਾ ਵੀ ਡਰ ਰਿਹਾ ਵੀ ਮੇਰੀ ਸਕੂਟਰੀ ਦੇ ਵਿੱਚ ਹੀ ਡਿੱਗ ਪਏ ਕਿਤੇ। ਇਸ ਤਰ੍ਹਾਂ ਦਾ ਬੜੀ ਚਿੰਤਾਜਨਕ ਹਾਲਤ ਹੈ।
ਤੁਸੀਂ ਹੁਣ ਲੰਘ ਜਾਓਗੇ ਕਿ ਜਾਂ ਪਿੱਛੇ ਮੁੜ ਕੇ ਜਾਣਾ ਪਊ ਤੁਹਾਨੂੰ?
ਨਾ, ਮੈਂ ਪਿੱਛੇ ਮੁੜ ਕੇ ਸੱਲੋਪੁਰ ਨੂੰ ਜਾ ਰਿਹਾ, ਕਿਉਂਕਿ ਆਉਣ ਲੱਗਿਆ ਪਤਾ ਨਹੀਂ ਮੁੜ ਕੇ ਵੀ ਤਾਂ ਉਧਰੋਂ ਦੀ ਆਉਣਾ, ਬਹੁਤ ਹਾਲਤ ਮਾੜੀ ਹੈ। ਮੈਂ ਕਹਿੰਦਾ ਤੁਹਾਨੂੰ ਖੁਦ ਜਾਂ ਮੋਤਬਰਾਂ ਨੂੰ ਉੱਥੇ ਫੱਟਾ ਜਿਹਾ ਲਾ ਦੇਣਾ ਚਾਹੀਦਾ ਵੀ ਅੱਗੇ ਰਸਤਾ ਖਰਾਬ ਹੈ, ਕੋਈ ਜਾਨੀ ਨੁਕਸਾਨ ਨਾ ਹੋਵੇ। ਆਪਣਾ ਡੀਸੀ ਗੁਰਦਾਸਪੁਰ ਸਾਹਿਬ ਨੂੰ, ਹੋਰ ਵੀ ਜਿਹੜੇ ਸੰਬੰਧਿਤ ਅਧਿਕਾਰੀ ਨੇ ਜ਼ਿਲ੍ਹੇ ਦੇ, ਉਹਨਾਂ ਨੂੰ ਤੁਰੰਤ ਇਸ ਮਸਲੇ ਵੱਲ ਜਿਹੜਾ ਫੌਰਨ ਤੌਰ ਤੇ ਧਿਆਨ ਦੇ ਕੇ ਤਾਂ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਧੰਨਵਾਦ ਜੀ।
ਇਸ ਵੀਡੀਓ ਨੂੰ ਦਰਸ਼ਕੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ